ਹਰ ਸੋ ਹੀਰਾ ਛਾਡ ਕੈ ਕਰਹਿ ਆਨ ਕੀ ਆਸ, ਤੇ ਨਰ ਦੋਜ਼ਖ ਜਾਹੇਂਗੇ ਸਤ ਪਾਖੈ ਰਵਿਦਾਸ। ਸਤਿਕਾਰਯੋਗ ਸਾਧ ਸੰਗਤ ਜੀ, ਭਾਰਤ ਵਰਸ਼ ਦੀ ਧਰਤੀ ਸ਼ੁਰੂ ਤੋਂ ਹੀ ਰੱਬ ਦੇ ਪਿਆਰਿਆਂ ਦੇ ਜਨਮ ਦੇ ਨਾਲ, ਰੱਬ ਦੇ ਪਿਆਰਿਆਂ ਦੇ ਸੰਸਾਰ ਦੇ ਵਿੱਚ ਆਉਣ ਦੇ ਨਾਲ ਜਿਹੜੀ ਹੈ, ਇਹ ਹਮੇਸ਼ਾ ਹੀ ਸ਼ਰਾਸ਼ਾਰ ਹੋਈ ਹੈ ਤੇ ਰੱਬ ਦੇ ਪਿਆਰੇ ਸਦਾ ਇਸ ਧਰਤੀ ਤੇ ਬਿਰਾਜਮਾਨ ਰਹੇ ਆ। ਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੇ ਬਾਬਤ ਲਿਖਿਆ ਕਿ ਉਹਨਾਂ ਦਾ ਆਉਣ ਦਾ ਮਨੋਰਥ ਕੇਵਲ ਔਰ ਕੇਵਲ ਪਰਉਪਕਾਰ ਵਾਸਤੇ ਹੈ। ਸੰਸਾਰ ਦਾ ਹਰ ਇੱਕ ਪ੍ਰਾਣੀ ਆਪਣੇ ਵਾਸਤੇ ਜਿਉਂਦਾ ਹੈ, ਆਪਣੇ ਵਾਸਤੇ ਕਰਮ ਕਰਦਾ ਹੈ। ਮਾਂ ਪਿਓ, ਮਾਂ ਔਰ ਬਾਪ ਜਿਹੜੇ ਆ ਕਰਮ ਕਰਦੇ ਆ ਤਾਂ ਜੋ ਉਹਨਾਂ ਦੇ ਬੱਚਿਆਂ ਦਾ ਪਾਲਣ ਪੋਸ਼ਣ ਹੋ ਸਕੇ। ਪੰਛੀ ਜਿਹੜੇ ਆ ਉਹ ਕਾਰਜ ਕਰਦੇ ਆ ਤਾਂ ਜੋ ਉਹਨਾਂ ਦੇ ਬੱਚਿਆਂ ਦਾ ਪਾਲਣ ਪੋਸ਼ਣ ਹੋ ਸਕੇ। ਵੇਦਾਂਤ ਕਹਿੰਦਾ ਹੈ ਕਿ ਦੁਨੀਆ ਦਾ ਹਰ ਇੱਕ ਪ੍ਰਾਣੀ, ਪਸ਼ੂ, ਪੰਛੀ ਆਪਣੇ ਬੱਚਿਆਂ ਤੱਕ ਸੀਮਤ ਰਹਿੰਦੇ ਆ, ਲੇਕਿਨ ਰੱਬ ਦੇ ਪਿਆਰਿਆਂ ਦਾ ਜਿਹੜਾ ਜੀਵਨ ਹੈ ਉਹ ਉਹਨਾਂ ਵਾਸਤੇ ਨਹੀਂ, ਇਹ ਸਗੋਂ ਪੂਰੀ ਖਲਕਤ ਦੇ ਵਾਸਤੇ ਹੁੰਦਾ ਹੈ। ਇਸ ਲਈ ਗੁਰੂ ਪਾਤਸ਼ਾਹ ਜੀ ਨੇ ਆਪਣੀ ਬਾਣੀ ਵਿੱਚ ਵੀ ਮਹਾਰਾਜ ਜੀ ਨੇ ਅੰਕਿਤ ਕੀਤਾ, ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੂ ਲੈਨ ਮਿਲਾਏ। ਐਸੇ ਬ੍ਰਹਮ ਬੇਤੇ ਮਹਾਨ ਰਹਿਬਰ ਮਹਾਰਾਜ ਜੀ ਸਤਿਗੁਰੂ ਸਵਾਮੀ ਸਰਵਣ ਦਾਸ ਮਹਾਰਾਜ ਜੀ, ਜਿਨ੍ਹਾਂ ਦੀ ਬਾਬਤ ਕੁਝ ਕਹਿਣਾ, ਕੁਝ ਬੋਲਣਾ, ਇਹ ਮਹਾਰਾਜ ਜੀ ਦੀ ਸ਼ਾਨ ਦੇ ਵਿੱਚ ਬਹੁਤ ਹੀ ਜ਼ਿਆਦਾ ਜੋ ਹੈ ਇਹ ਬਹੁਤ ਥੋੜਾ ਹੋਵੇਗਾ, ਕਿਉਂਕਿ ਉਹਨਾਂ ਦੀ ਉਸਤਤ ਕੁੱਜੇ ਵਿੱਚ ਸਮੁੰਦਰ ਨੂੰ ਬੰਦ ਕਰਨ ਦੀ ਭਾਤੀ ਹੈ। ਜਿਸ ਪ੍ਰਕਾਰ ਕੁੱਜੇ ਵਿੱਚ ਸਮੁੰਦਰ ਨਹੀਂ ਬੰਦ ਕੀਤਾ ਜਾ ਸਕਦਾ, ਉਸੇ ਹੀ ਪ੍ਰਕਾਰ ਪਰਮੇਸ਼ਰ ਦੀ ਤੇ ਉਹਦੇ ਪਿਆਰਿਆਂ ਦੀ ਮਹਿਮਾ ਕਥੀ ਨਹੀਂ ਜਾ ਸਕਦੀ। ਪੂਰਨ ਪੁਰਖ ਬ੍ਰਹਮ ਬੇਤੇ ਮਹਾਰਾਜ ਸਵਾਮੀ ਸਰਵਣ ਦਾਸ ਜੀ, ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਬ੍ਰਹਮ ਗਿਆਨੀ ਬ੍ਰਹਮ ਬੇਤੇ ਮਹਾਰਾਜ ਸਤਿਗੁਰੂ ਬਾਬਾ ਪਿੱਪਲ ਦਾਸ ਜੀ ਮਹਾਰਾਜ। ਬਾਬਾ ਪਿੱਪਲ ਦਾਸ ਜੀ ਮਹਾਰਾਜ ਜਿਨ੍ਹਾਂ ਦਾ ਜਨਮ ਬਠਿੰਡੇ ਦੀ ਪਾਵਨ ਧਰਤੀ ਤੇ ਹੋਇਆ, ਬੰਦਗੀ ਕੀਤੀ। ਲੇਕਿਨ ਜਦੋਂ ਸਵਾਮੀ ਸਰਵਣ ਦਾਸ ਮਹਾਰਾਜ ਜੀ ਦੇ ਮਾਤਾ ਜੀ ਬਾਬਾ ਪਿੱਪਲ ਦਾਸ ਮਹਾਰਾਜ ਜੀ ਧਰਮ ਸੁਪਤਨੀ ਬੀਬੀ ਸ਼ੋਭਾਵੰਤੀ ਜੀ ਰੱਬ ਘਰ ਚਲੇ ਗਏ, ਚਲਾਣਾ ਕਰ ਗਏ, ਤਾਂ ਪੂਰੇ ਦਾ ਪੂਰੇ ਜੋ ਘਰ ਦੀਆਂ ਜ਼ਿੰਮੇਵਾਰੀਆਂ ਸਨ ਆਪਣੇ ਵੱਡੇ ਸੁਪੁੱਤਰ ਨੂੰ ਸੌਂਪ ਕੇ ਮਹਾਰਾਜ ਜੀ ਸੰਸਾਰ ਦੇ ਕਲਿਆਣ ਵਾਸਤੇ ਬਠਿੰਡੇ ਨੂੰ ਛੱਡ ਕਰਕੇ ਤੁਰੇ। ਤੇ ਤੁਰਦਿਆਂ ਤੁਰਦਿਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਜਲੰਧਰ ਰੇਲਵੇ ਸਟੇਸ਼ਨ ਤੇ ਪਹੁੰਚੇ ਤੇ ਪਿੰਡ ਬੱਲਾਂ ਦਾ ਇੱਕ ਜ਼ਿਮੀਂਦਾਰ ਜੋ ਸੀ ਉਹ ਵਾਪਸ ਸ਼ਹਿਰੋਂ ਜੋ ਆਪਣੇ ਪਿੰਡ ਨੂੰ ਆ ਰਿਹਾ ਸੀ। ਉਹਨੇ ਦੇਖਿਆ ਕਿ ਇੱਕ ਸੰਤ ਨੇ, ਨਾਲ ਛੋਟਾ ਜਿਹਾ ਬਾਲਕ ਹੈ। ਪੁੱਛਿਆ, ਮਹਾਰਾਜ ਕਿੱਥੇ ਜਾਣਾ? ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਬਾਬਾ ਪਿੱਪਲ ਦਾਸ ਜੀ ਨੇ ਪੁੱਛਿਆ ਕਿ ਭਾਈ ਤੂੰ ਕਿੱਥੇ ਜਾਣਾ ਹੈ? ਉਹਨੇ ਦੱਸਿਆ, ਮਹਾਰਾਜ ਕਿ ਮੈਂ ਪਿੰਡ ਬੱਲਾਂ ਵਿਖੇ ਜਾਣਾ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਚਲੋ ਭਾਈ ਅਸੀਂ ਵੀ ਉੱਥੇ ਹੀ ਜਾਣਾ ਹੈ। ਤੇ ਸੰਸਾਰ ਸਮੁੰਦਰ ਨੂੰ ਤਾਰਨ ਵਾਸਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਜਿਹੜਾ ਹੈ ਉਹ ਆਣ ਕਰਕੇ ਇੱਥੇ ਪਿੰਡ ਬੱਲਾਂ ਨੂੰ ਭਾਗ ਲਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਰਹੇ, ਕੁਝ ਸਮਾਂ ਪਾਤਸ਼ਾਹ ਜੀ ਇੱਥੇ ਰਹੇ। ਜਿੱਥੇ ਮਹਾਰਾਜ ਨੇ ਟਿਕਾਣਾ ਕੀਤਾ ਉੱਥੇ ਬਹੁਤ ਸਾਰੀਆਂ ਡੇਕਾਂ ਸਨ।
ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਆਪ ਬੰਦਗੀ ਕਰਦੇ ਸਨ ਬਾਬਾ ਪਿੱਪਲ ਦਾਸ ਜੀ, ਤੇ ਮਹਾਰਾਜ ਸਵਾਮੀ ਸਰਵਣ ਦਾਸ ਜੀ ਬੱਚਿਆਂ ਨਾਲ ਖੇਡਦੇ, ਕਿਉਂਕਿ ਮਹਾਰਾਜ ਜੀ ਦਾ ਬਾਲ ਅਵਸਥਾ ਸੀ। ਥੋੜ੍ਹਾ ਚਿਰ ਸਮਾਂ ਇੱਥੇ ਰਹਿਣ ਤੋਂ ਮਹਾਰਾਜ ਜੀ ਫਿਰ ਅੱਗੇ ਚਲੇ ਗਏ। ਉੱਥੋਂ ਅੱਗਿਆਂ ਚੱਲਦਿਆਂ ਚੱਲਦਿਆਂ ਪਾਤਸ਼ਾਹ ਜੀ ਹਰੀਪੁਰ, ਆਦਮਪੁਰ ਹੁੰਦੇ ਹੋਏ ਸਿੰਗੜੀ ਵਾਰ ਫਿਰ ਟਾਂਡੇ ਵੱਲ ਨੂੰ ਮਹਾਰਾਜ ਜੀ ਗਏ। ਲੇਕਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਬਾਬਾ ਪਿੱਪਲ ਦਾਸ ਉਹਨਾਂ ਨੇ ਕਿ ਮਹਾਰਾਜ ਸਵਾਮੀ ਸਰਵਣ ਦਾਸ ਮਹਾਰਾਜ ਜੀ ਦਾ ਬਹੁਤ ਚਿਹਰਾ ਉਦਾਸ ਰਹਿੰਦਾ। ਪੁੱਛਿਆ ਉਦਾਸੀ ਦਾ ਕਾਰਨ ਕਿ ਸਰਵਣ ਤੂੰ ਉਦਾਸ ਕਿਉਂ ਹੈ? ਤਾਂ ਮਹਾਰਾਜ ਸੱਚੇ ਪਾਤਸ਼ਾਹ ਸਵਾਮੀ ਸਰਵਣ ਦਾਸ ਮਹਾਰਾਜ ਜੀ ਨੇ ਆਖਿਆ ਸੀ ਕਿ ਪਿਤਾ ਜੀ, ਮੇਰਾ ਇੱਥੇ ਮਨ ਨਹੀਂ ਲੱਗਦਾ, ਮੇਰਾ ਦਿਲ ਕਰਦਾ ਹੈ ਡੇਕਾਂ ਵਾਲੇ ਪਿੰਡ ਜਾਣ ਨੂੰ। ਤਾਂ ਇਸ ਸਮੇਂ ਦੇ ਵਿੱਚ ਥੋੜ੍ਹਾ ਜ਼ਿਆਦਾ ਸਮਾਂ ਲੰਘ ਚੁੱਕਿਆ ਸੀ, ਤਾਂ ਮਹਾਰਾਜ ਜੀ ਨੂੰ ਵੀ ਵਿਸਰ ਗਿਆ ਸੀ ਕਿ ਉਹ ਡੇਕਾਂ ਵਾਲਾ ਪਿੰਡ ਕਿਹੜਾ ਹੈ। ਤੇ ਸੱਚੇ ਪਾਤਸ਼ਾਹ ਜੀ ਫਿਰ ਜਿੱਦਾਂ ਜਿੱਦਾਂ ਮਹਾਰਾਜ ਜੀ ਨੇ ਯਾਤਰਾ ਅੱਗੇ ਵਧਾਈ ਸੀ, ਉੱਦਾਂ ਉੱਦਾਂ ਪਿੱਛੇ ਆਏ। ਤਾਂ ਜਦੋਂ ਮਹਾਰਾਜ ਜੀ ਪਿੱਛੇ ਆਏ ਤਾਂ ਫਿਰ ਪਿੰਡ ਬੱਲਾਂ ਦੇ ਵਿਖੇ ਜਿੱਥੇ ਡੇਕਾ ਸਨ, ਇੱਥੇ ਜਦੋਂ ਆਏ ਤਾਂ ਮਹਾਰਾਜ ਸਵਾਮੀ ਸਰਵਣ ਦਾਸ ਉਹਨਾਂ ਨੂੰ ਦੇਖਿਆ ਕਿ ਉਹਨਾਂ ਦੇ ਬਾਲ ਰੂਪ ਦੇ ਜਿਹੜੇ ਜਿਨ੍ਹਾਂ ਨਾਲ ਮਹਾਰਾਜ ਖੇਡਦੇ ਰਹੇ ਸਨ, ਜਦੋਂ ਉਹਨਾਂ ਨੂੰ ਦੇਖਿਆ ਹਾਣੀਆਂ ਨੂੰ, ਤਾਂ ਮਹਾਰਾਜ ਜੀ ਦੇ ਚਿਹਰੇ ਤੇ ਖੁਸ਼ੀ ਆਈ। ਤਾਂ ਬਾਬਾ ਪਿੱਪਲ ਦਾਸ ਮਹਾਰਾਜ ਜੀ ਨੇ ਸਦੀਵ ਕਾਲ ਵਾਸਤੇ ਇੱਥੇ ਨਿਵਾਸ ਕੀਤਾ। ਤੇ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਇੱਥੇ ਰਹਿਣ ਲੱਗੇ ਤਾਂ ਫਿਰ ਪਿੰਡ ਬੱਲਾਂ ਵਾਲਿਆਂ ਨੇ ਪਰਤਾਇਆ, ਕਿਉਂਕਿ ਆਦਿ ਕਾਲ ਤੋਂ ਹੈ ਕਿ ਵਿੱਦਿਆ ਦੇ ਅੰਦਰ, ਵੇਦਾਂਤਾ ਦੇ ਅੰਦਰ ਵੀ ਲਿਖਿਆ ਕਿ ਭਾਈ ਗੁਰੂ ਵੀ ਚੁਣਨਾ ਚਾਹੀਦਾ ਹੈ ਤੇ ਦੇਖ ਕੇ ਚੁਣਨਾ ਚਾਹੀਦਾ ਹੈ। ਇਸ ਲਈ ਪਿੰਡ ਬੱਲਾ ਵਾਲਿਆਂ ਨੇ ਵੀ ਸਾਧੂਆਂ ਨੂੰ ਪਰਤਾਉਣਾ ਸ਼ੁਰੂ ਕੀਤਾ। ਉਹਨਾਂ ਨੇ ਬੇਨਤੀ ਕੀਤੀ, ਕਹਿੰਦੇ ਮਹਾਰਾਜ ਆਪ ਜੀ ਇੱਥੇ ਜੇ ਨਿਵਾਸ ਕਰਨਾ ਚਾਹੁੰਦੇ ਤਾਂ ਸਾਡੀ ਇੱਕ ਬੇਨਤੀ ਹੈ ਕਿ ਆਪ ਜੀ ਇਸ ਪਿੱਪਲ ਨੂੰ, ਸੁੱਕਾ ਹੋਇਆ ਪਿੱਪਲ ਸੀ ਮਹਾਰਾਜ, ਆਪ ਜੀ ਨੂੰ ਹਰਾ ਕਰ ਦਿਓ। ਜੇਕਰ ਆਪ ਜੀ ਉਹਨੂੰ ਹਰਾ ਕਰ ਦਿੰਦੇ ਹੋ ਤਾਂ ਮਹਾਰਾਜ ਅਸੀਂ ਆਪ ਜੀ ਨੂੰ ਇੱਥੇ ਰਹਿਣ ਵਾਸਤੇ ਜਿਹੜੀ ਆ ਉਹ ਜਗ੍ਹਾ ਦੇ ਦੇਵਾਂਗੇ। ਤਾਂ ਸਤਿਕਾਰਯੋਗ ਸਾਧ ਸੰਗਤ ਜੀ, ਬਾਬਾ ਪਿੱਪਲ ਦਾਸ ਮਹਾਰਾਜ ਜੀ ਕਹਿੰਦੇ ਕਿ ਭਾਈ ਇਹ ਤਾਂ ਪਰਮੇਸ਼ਵਰ ਦੀ ਮੌਜ ਹੈ, ਜੇ ਉਹ ਚਾਹਵੇਗਾ ਤਾਂ ਇਹ ਪਿੱਪਲ ਹਰਾ ਹੋ ਜਾਵੇਗਾ। ਇਹ ਤਾਂ ਮਹਾਰਾਜ ਜੀ ਨੇ ਆਖਿਆ ਕਿ ਭਾਈ ਸਾਧੂ ਰੱਬ ਦੀ ਕਰਨੀ ਵਿੱਚ ਜਿਹੜਾ ਉਹ ਹਸਤਾਖੇਪ ਨਹੀਂ ਕਰਦੇ ਹੁੰਦੇ। ਚਲੋ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ ਜੇ ਤੁਹਾਡੀ ਇਹੀ ਮੌਜ ਆ, ਤੇ ਕਹਿੰਦੇ ਕੋਈ ਨਹੀਂ ਭਾਈ ਸਾਨੂੰ ਸਮਾਂ ਦਿਓ। ਤਾਂ ਕਹਿੰਦੇ ਠੀਕ ਹੈ ਮਹਾਰਾਜ ਜੀ। ਤਾਂ ਬਾਬਾ ਪਿੱਪਲ ਦਾਸ ਮਹਾਰਾਜ ਜੀ ਨੇ ਚਾਲੀ ਦਿਨ ਦਾ ਸਮਾਂ ਮੰਗਿਆ। ਉਹ ਜਿਹੜਾ ਪਿੱਪਲ ਸੀ ਉਹਦੇ ਥੱਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਧੂਣੀ ਤਪਾਈ, ਤਾਂ ਉਸੇ ਹੀ ਪਿੱਪਲ ਥੱਲੇ ਰੋਜ਼ ਮਹਾਰਾਜ ਜੀ ਬੈਠ ਕਰਕੇ ਪਰਮੇਸ਼ਵਰ ਦੀ ਯਾਦ ਵਿੱਚ ਜੁੜਦੇ ਸਨ। ਜਦੋਂ ਮਹਾਰਾਜ ਜੀ ਪਰਮੇਸ਼ਵਰ ਦਾ ਸਿਮਰਨ ਕਰਕੇ ਭਜਨ ਬੰਦਗੀ ਕਰਕੇ ਉੱਠਦੇ ਸਨ ਤੇ ਆਪਣੇ ਕਰਮੰਡਲ ਦਾ ਜਿਹੜਾ ਜਲ ਸੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਉਸ ਪਿੱਪਲ ਦੀਆਂ ਜੜ੍ਹਾਂ ਵਿੱਚ ਪਾਉਣਾ ਸ਼ੁਰੂ ਕੀਤਾ। ਤਾਂ ਹੌਲੀ ਹੌਲੀ ਕਰਦਿਆਂ ਜਿੱਦਾਂ ਜਿੱਦਾਂ ਚਾਲੀ ਦਿਨ ਦਾ ਸਮਾਂ ਨੇੜੇ ਆਉਂਦਾ ਗਿਆ, ਉਹ ਜਿਹੜਾ ਪਿੱਪਲ ਸੀਗਾ ਸਤਿਕਾਰਯੋਗ ਸਾਧ ਸੰਗਤ ਜੀ, ਉਹ ਲਿਖਿਆ ਮਹਾਰਾਜ ਜੀ ਦੀ ਜਨਮ ਸਾਖੀ ਦੇ ਅੰਦਰ ਕਿ ਉਹ ਜਿਹੜਾ ਪਿੱਪਲ ਸੀ ਉਹਦੀਆਂ ਕਰੁੰਬਲਾਂ ਫੁੱਟਣੀਆਂ ਸ਼ੁਰੂ ਹੋ ਗਈਆਂ। ਤੇ ਜਿੱਦਾਂ ਉਹ ਚਾਲੀ ਦਿਨ ਦੀ ਸੰਪੂਰਨਤਾ ਹੋਈ ਤਾਂ ਉਹ ਪਿੱਪਲ ਪੂਰਨ ਤੌਰ ਤੇ ਹਰਾ ਭਰਾ ਹੋ ਗਿਆ ਸੀ। ਤਾਂ ਮਹਾਰਾਜ ਜੀ ਦਾ ਇਹ ਕੌਤਕ ਦੇਖ ਕਰਕੇ ਹੀ ਪਿੰਡ ਦੀਆਂ ਸੰਗਤਾਂ ਨੇ ਫਿਰ ਬਾਬਾ ਜੀ ਦਾ ਨਾਂ ਮਹਾਰਾਜ ਜੀ ਹਰਨਾਮ ਦਾਸ ਜੀ ਤੋਂ ਫਿਰ ਬਾਬਾ ਪਿੱਪਲ ਦਾਸ ਜੀ ਰੱਖਿਆ ਸੀ।
ਇਹ ਵਡਿਆਈ ਹੈ, ਇਹ ਉਹਨਾਂ ਮਹਾਂਪੁਰਖਾਂ ਦੀ ਕਰਨੀ ਹੈ। ਅੱਜ ਉਹਨਾਂ ਦੀ ਕਰਨੀ ਅੱਗੇ ਪੂਰਾ ਵਿਸ਼ਵ ਝੁਕਦਾ ਹੈ ਤੇ ਉਹਨਾਂ ਦੀ ਕੁੱਲ ਨੂੰ ਭਾਗ ਲਾਏ ਮਹਾਰਾਜ ਸਵਾਮੀ ਸਰਵਣ ਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਮਹਾਰਾਜ ਜੀ ਬਾਬਾ ਪਿੱਪਲ ਦਾਸ ਜੀ ਆਪ ਕਿਹਾ ਕਰਦੇ ਸਨ ਸੰਗਤਾਂ ਨੂੰ ਕਿ ਭਾਈ, ਸਾਡੀ ਤਾਂ ਕਮਾਈ ਕੁਝ ਵੀ ਨਹੀਂ ਹੈ, ਜਦੋਂ ਸਰਵਣ ਦਾਸ ਦਾ ਸਮਾਂ ਆਵੇਗਾ, ਇਹਦੀ ਕਮਾਈ ਪੂਰੀ ਪੂਰਾ ਵਿਸ਼ਵ ਦੇਖੇਗਾ, ਪੂਰੀ ਦੁਨੀਆ ਖੜ ਖੜ ਕੇ ਦੇਖੇਗੀ, ਇਹਦੀ ਇਤਨੀ ਨਾਮ ਦੀ ਕਮਾਈ ਹੋਵੇਗੀ। ਪਹਿਲਾ ਨਰਾਤਾ ਉੱਨੀ ਸੌ ਅਠਾਈ ਈਸਵੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਬ੍ਰਹਮਲੀਨ ਹੋ ਗਏ ਸਨ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੋ ਉਹਨਾਂ ਮਹਾਨ ਮਹਾਂਪੁਰਖਾਂ ਦੀ ਇੱਕ ਕਰਨੀ ਹੈ ਕਿ ਪੂਰਾ ਵਿਸ਼ਵ ਅੱਜ ਉਹਨਾਂ ਦੇ ਚਰਨਾਂ ਵਿੱਚ ਝੁਕਦਾ ਹੈ। ਤੇ ਇਹੋ ਜਿਹੇ ਮਹਾਨ ਮਹਾਂਪੁਰਖਾਂ ਦੀ ਬਾਬਤ ਗੁਰੂ ਪਾਤਸ਼ਾਹ ਜੀ ਨੇ ਵੀ ਆਖਿਆ ਹੈ ਕਿ ਸੰਤ ਹੇ ਚਰਨ ਮਾਥਾ ਮੇਰਾ ਪਾਉਤ, ਅਨਿਕ ਬਾਰ ਕਰ ਸੰਤੇ ਡੰਡੌਤ। ਜਪੋ ਜੀ ਸਤਨਾਮ।